ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਨਿਆਣਿਆਂ ਨੂੰ ਵੀ ਤਾਰ ਲਓ। ਅੰਮ੍ਰਿਤ ਵੇਲਾ ਖਾਸ ਕਰਕੇ ਮੈਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦੇ ਖਾਸ ਕਰਕੇ ਛੋਟੇ ਨਿਆਣੇ ਨੇ, ਜ਼ਰੂਰ ਆਇਆ ਕਰੋ, ਜ਼ਰੂਰ ਆਇਆ ਕਰੋ। ਇਹ ਨਿਆਣੇ ਸਾਡੀ ਦੇਸ਼ ਦਾ ਭਵਿੱਖ ਨੇ। ਇਹ ਨਿਆਣੇ ਸਾਡਾ ਪੰਥ ਹੈ, ਇਹ ਨਿਆਣੇ ਸਾਡੀ ਕੌਮ ਹੈ। ਤੇ ਜੇ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਹੋਰ ਕੁਝ ਬੈਠ ਗਿਆ, ਇਹਨਾਂ ਨੇ ਹੋਰ ਦਾ ਹੋਰ ਕੁਝ ਕਰਨਾ, ਇਹਨਾਂ ਤੰਗ ਬੜਾ ਕਰਨਾ। ਗੈਂਗਸਟਰ ਸਾਡੇ ਨਿਆਣਿਆਂ ਨੇ ਬਣਨਾ, ਜਿਹੜੇ ਨਿੱਕੇ ਨਿੱਕੇ ਨੇ, ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਪੈਦਾ ਹੋਏ ਸੀ। ਜੇ ਉਹਨਾਂ ਨੂੰ ਚੰਗੇ ਸੰਸਕਾਰ ਦਿੱਤੇ ਹੁੰਦੇ, ਚੈਨੀਆਂ ਨਾ ਲਾਉਂਦੇ, ਗੰਡਾਸੇ ਨਾ ਮਾਰਦੇ, ਚਿੱਟੇ ਦੇ ਵਪਾਰੀ ਨਾ ਬਣਦੇ, ਆਹ ਨਾ ਕਰਦੇ, ਉਹ ਨਾ ਕਰਦੇ। ਜਿਹੜੀਆਂ ਮਾਵਾਂ ਨਹੀਂ ਲੈ ਕੇ ਆਈਆਂ, ਜਿਹੜੇ ਪਿਓ ਨਹੀਂ ਲੈ ਕੇ ਆਏ ਗੁਰਦੁਆਰੇ, ਨਹੀਂ ਲੈ ਕੇ ਗਏ ਮੰਦਰ, ਉਹ ਦੋਸ਼ੀ ਨੇ। ਠੀਕ ਹੈ ਜੀ? ਤੇ ਜਿਹੜੇ ਗੁਰੂ ਨਾਲ ਜੁੜੇ ਹੋਣਗੇ, ਉਹਨਾਂ ਦਾ ਮਾਂ ਬਾਪ ਦਾ ਅਵੱਸ਼ ਰੋਲ ਹੋਏਗਾ। ਤੁਸੀਂ ਬੈਠੇ ਹੋ, ਮੈਨੂੰ ਨਹੀਂ ਪਤਾ, ਪਰ ਤੁਹਾਡੇ ਮਾਂ ਬਾਪ ਦਾ ਜ਼ਰੂਰ ਰੋਲ ਹੋਏਗਾ। ਕੋਈ ਨਾ ਕੋਈ ਤੁਹਾਨੂੰ ਸੰਸਕਾਰ ਮਿਲਿਆ ਹੋਏਗਾ ਕਿਧਰੇ ਨਾ ਕਿਸੇ ਤਰੀਕੇ ਨਾਲ। ਐਵੇਂ ਨਹੀਂ ਕੋਈ ਗੁਰਦੁਆਰੇ ਆਉਂਦਾ, ਐਵੇਂ ਨਹੀਂ ਨਿਤਨੇਮੀ ਬਣਦਾ, ਐਵੇਂ ਨਹੀਂ ਬਾਣੀ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਦਾ। ਕੋਈ ਨਾ ਕੋਈ ਸੰਸਕਾਰ ਪਿੱਛੇ ਨਾ ਕੋਈ ਨਾ ਕੋਈ ਜੁੜਿਆ ਹੁੰਦਾ ਪਿੱਛੇ। ਇਸ ਕਰਕੇ ਸਾਡੀਆਂ ਭੈਣਾਂ ਜਿਹੜੀਆਂ ਨੇ, ਬੀਬੀਆਂ, ਆਪਣੇ ਬੱਚਿਆਂ ਨੂੰ ਭਾਈ ਲਿਆਓ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕੋ, ਭਾਵੇਂ ਉਹਨਾਂ ਨੂੰ ਕੁਝ ਸਮਝ ਲੱਗੇ ਜਾਂ ਨਾ, ਪਰ ਉਹਨਾਂ ਦੇ ਵਿੱਚ ਜਿਹੜੀ ਚੀਜ਼ ਅੰਦਰ ਵਸ ਜਾਏਗੀ, ਬਚਪਨ ਦੇ ਵਿੱਚ ਜਿਹੜੀ ਚੀਜ਼ ਵਸ ਗਈ, ਅੱਜ ਤੱਕ ਨਹੀਂ ਭੁੱਲਦੀ। ਤੁਹਾਨੂੰ ਵੀ ਯਾਦ ਤੇ ਮੈਨੂੰ ਵੀ ਯਾਦ। ਭੁੱਲੀਆਂ? ਜਿਹੜਾ ਸ਼ਬਦ ਨਿੱਕੇ ਹੁੰਦੇ ਪ੍ਰੇਅਰ ਵਿੱਚ ਪੜ੍ਹਦੇ ਸੀ, ਭੁੱਲਿਆ? ਨਹੀਂ ਨਾ ਭੁੱਲਿਆ। ਤੇ ਜਿਹੜਾ ਕੋਈ ਸਾਡੀ ਮੰਮੀ ਨੇ, ਸਾਡੇ ਪਿਓ ਨੇ ਕੋਈ ਸਾਨੂੰ ਕੋਈ ਕਹਾਣੀ ਸੁਣਾਈ ਸੀ ਜਾਂ ਕੋਈ ਸਾਖੀ ਸੁਣਾਈ, ਉਹ ਵੀ ਨਹੀਂ ਭੁੱਲੀ। ਤੇ ਜਿਹੜਾ ਸ਼ਬਦ ਸਿਖਾਇਆ ਸੀ, ਉਹ ਵੀ ਨਹੀਂ ਭੁੱਲੀ। ਜਿਹੜੀ ਮੇਰੀ ਮਾਂ ਨੇ ਮੈਨੂੰ ਰਹਿਰਾਸ ਕਰਨੀ ਸਿਖਾਈ ਸੀ, ਉਹ ਵੀ ਨਹੀਂ ਭੁੱਲੀ। ਠੀਕ ਹੈ ਜੀ? ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਆਪਾਂ ਦੁਖੀ ਕਿਉਂ ਹੈ? ਔਲਾਦ ਕਰਕੇ ਆਪਾਂ ਦੁਖੀ ਹੈ। ਪਰਿਵਾਰਾਂ ਵਿੱਚ ਬੜੇ ਕਲੇਸ਼ ਨੇ, ਕਿੱਥੋਂ ਪੈਂਦੇ ਨੇ? ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਸ ਕਰਕੇ ਆਪਾਂ ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ ਇੱਧਰਲੇ ਪਾਸੇ ਜੋੜੀਏ, ਗੁਰੂ ਘਰ ਆਈਏ, ਸ਼ੁਕਰਾਨਾ ਕਰੀਏ। ਕੋਈ ਚੀਜ਼ ਸੁਣਾਂਗੇ, ਬੱਚੇ ਸੱਜੇ ਖੱਬੇ ਦੇਖਣਗੇ ਤੇ ਗੁਰਮਤਿ ਦੇ ਧਾਰਨੀ ਅਵੱਸ਼ ਬਣਨਗੇ ਔਰ ਸਾਨੂੰ ਫਿਰ ਤੰਗ ਨਹੀਂ ਕਰਨਗੇ, ਸਮਾਜ ਲਈ ਖਤਰਾ, ਦੇਸ਼ ਲਈ ਖਤਰਾ ਨਹੀਂ ਬਣਨਗੇ, ਸਗੋਂ ਤੇ ਕੌਮ ਨੂੰ ਸੰਭਾਲਣਗੇ। ਆ ਗੁਰੂ ਗ੍ਰੰਥ ਸਾਹਿਬ ਹੈ ਨਾ, ਸਾਡਾ ਇੱਕ ਪੰਥ ਹੈ ਤੇ ਇੱਕ ਗ੍ਰੰਥ ਹੈ, ਦੋ ਚੀਜ਼ਾਂ ਨਾ, ਗ੍ਰੰਥ ਹੈ ਤੇ ਪੰਥ ਹੈ। ਜੇ ਇਹਦੀ ਸਟੱਡੀ, ਜੇ ਇਹਦੀ ਪੜ੍ਹਾਈ ਸਾਡੇ ਬੱਚਿਆਂ ਕੋਲ ਨਾ ਹੋਏਗੀ, ਮੈਂ ਅੱਗੇ ਕਹਿੰਦਾ ਹੁੰਦਾ, ਜਿਸ ਕੌਮ ਦਾ ਗ੍ਰੰਥ ਨਹੀਂ ਹੈ, ਜਿਹੜਾ ਪੰਥ ਨਹੀਂ ਹੈ, ਉਹ ਜਿੱਥੇ ਮਰਜ਼ੀ ਜਾਏ, ਧੱਕੇ ਪੈਣਗੇ, ਧੱਕੇ। ਗ੍ਰੰਥ ਕਰਕੇ ਸਾਡੀ ਜੈ ਜੈਕਾਰ ਹੈ ਬਾਹਰਲੇ ਪ੍ਰਦੇਸ਼ਾਂ ਵਿੱਚ ਵੀ।